ਜਿਵੇਂ ਕਿ ਅਲਾਵਲਪੁਰ ਦੇ ਵਿੱਚ ਇੱਕ ਨਸ਼ੇ ਨੂੰ ਲੈ ਕੇ ਬੜੀ ਵੱਡੀ ਗਿਣਤੀ ਦੇ ਵਿੱਚ ਕੱਲ੍ਹ ਨੂੰ ਧਰਨਾ ਲੱਗ ਰਿਹਾ ਆਦਮਪੁਰ ਦੇ ਵਿੱਚ, ਉਸ ਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਨਸ਼ੇ ਦੀ ਜਿਸ ਤਰ੍ਹਾਂ ਸਾਰਾ ਸ਼ਹਿਰ ਖਿਲਾਫ ਆ, ਤੁਹਾਡਾ ਕੀ ਕਹਿਣਾ ਹੈਗਾ ਉਸ ਦੇ ਬਾਰੇ?
ਦੇਖੋ ਜੀ, ਅਲਾਵਲਪੁਰ ਕਾਂਗਰਸ ਪਾਰਟੀ ਕਾਂਗਰਸ ਪਾਰਟੀ ਦੇ ਸਾਰੇ ਮੈਂਬਰ, ਅਹੁਦੇਦਾਰ ਸਾਰੇ ਨਸ਼ੇ ਦੇ ਵਿਰੁੱਧ ਆ ਔਰ ਕੋਈ ਵੀ ਨਸ਼ੇ ਨੂੰ ਪ੍ਰਮੋਟ ਔਰ ਸਮਰਥਨ ਨਹੀਂ ਕਰਦਾ ਹੈਗਾ।
ਐਮਐਲਏ ਸਾਹਿਬ
ਠੀਕ ਹੈ ਜੀ, ਨਾ ਹੀ ਐਮਐਲਏ ਹਲਕਾ ਵਿਧਾਇਕ ਸੁਖਵਿੰਦਰ ਸਿੰਘ ਕੋਟਲੀ ਜੀ ਇਹਨੂੰ ਪ੍ਰਮੋਟ ਕਰਦੇ ਔਰ ਨਾ ਹੀ ਕਿਸੇ ਦੀ ਸ਼ਹਿ ਤੇ, ਉਹਨਾਂ ਦੀ ਸ਼ਹਿ ਤੇ ਕੋਈ ਇੱਦਾਂ ਦਾ ਕੰਮ ਗਲਤ ਹੁੰਦਾ ਵਾ। ਸਿਰਫ ਉਹਨਾਂ ਨੂੰ ਰੂਲਿੰਗ ਪਾਰਟੀ ਵਾਲੇ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਆ, ਸਿਆਸੀ ਰੋਟੀਆਂ ਸੇਕਦੇ ਆ।
ਸਿਆਸੀ ਰੋਟੀਆਂ ਸੇਕਦੇ ਆ।
ਜਿਵੇਂ ਕਿ ਥੋੜ੍ਹੇ ਦਿਨ ਪਹਿਲਾਂ ਇੱਕ WhatsApp group ਦੇ ਵਿੱਚ ਹਲਚਲ ਚੱਲੀ ਸੀਗੀ ਕਿ ਕੁਛ ਐਮਸੀਆਂ ਦਾ ਨਾਮ ਵੀ ਲਿੱਤਾ ਜਾ ਰਿਹਾ ਸੀ, ਰ- ਮਤਲਬ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਉਹ ਉਹਨਾਂ ਦਾ ਐਮਸੀ ਕੋਈ ਵੀ ਨਹੀਂ ਅਜੇ ਤੱਕ ਜਿੱਤਿਆ, ਜਿਹਦੇ ਕਰਕੇ ਉਹ ਕਿਸੇ ਨਾ ਕਿਸੇ ਢੰਗ ਨਾਲ ਉਹਨਾਂ ਨੂੰ ਦਬਾਅ ਹੇਠ, ਪ੍ਰੈਸ਼ਰ ਹੇਠ ਪਾ ਕੇ ਉਹਨਾਂ ਨੂੰ ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ ਕਰਦੇ ਆ। ਠੀਕ ਹੈ, ਜੇ ਹੈ ਤੇ ਉਹਨਾਂ ਨੂੰ ਪ੍ਰੂਫ ਕਰਨਾ ਪਏਗਾ, ਜਿਸ ਕਿਸੇ ਦਾ ਵੀ ਨਾਮ ਲੈਂਦੇ ਉਹਨੂੰ ਪ੍ਰੂਫ ਕਰਨਾ ਪਏਗਾ।
ਕੀ ਲੱਗਦਾ ਕਿ ਇਹ ਜੋ ਅ, ਮੁੱਦਾ ਉਠਾਇਆ ਗਿਆ ਕਿ ਇਹ ਸ਼ਹਿਰ ਵਾਸੀਆਂ ਵੱਲੋਂ ਆ ਕਿ ਇੱਕ ਪਾਰਟੀਬਾਜ਼ੀ ਦਾ ਹੈ?
ਇਹ ਪਾਰਟੀਬਾਜ਼ੀ ਹੈ ਜੀ, ਸ਼ਹਿਰ ਵਾਸੀਆਂ ਵੱਲੋਂ ਨਾਮ ਸ਼ਹਿਰ ਵਾਸੀਆਂ ਦਾ ਦੇ ਦਿੱਤਾ, ਮਗਰ ਹੈ ਪਾਰਟੀਬਾਜ਼ੀ ਹੈ।
ਇਹ ਸ਼ਹਿਰ ਵਾਸੀ ਨਾਮ ਆ ਜੀ, ਇਹਦਾ ਭੁਲੇਖਾ ਦੇ ਰਹੇ ਆ। ਅਸੀਂ ਨਸ਼ੇ ਦੇ ਵਿਰੋਧ 'ਚ ਆ ਪੂਰੇ ਆ ਜੀ। ਅਸੀਂ ਇਸ ਗੱਲ ਜੈਨੂਅਨ ਰੱਖਣਾ ਨਾ ਗੱਲ ਜੀ ਕਿ ਅਸੀਂ ਉਹਦੇ ਹੱਕ 'ਚ ਆ। ਸਿਆਸੀ ਸਿਆਸਤ ਵਾਲਾ ਕੰਮ ਨਾ ਹੋਵੇ ਨਾ ਜੀ। ਹੁਣ ਜੇ ਕਿਹੜਾ ਕਿਹੜਾ ਐਮਸੀ ਹੈਗਾ ਉਹਦਾ ਕਲੀਅਰ ਦੱਸਣ, ਅਸੀਂ ਨਾਲ ਆ। ਕੋਈ ਨਸ਼ੇ ਵਾਲੇ ਕਾਂਗਰਸ ਪਾਰਟੀ ਦਾ ਕੋਈ ਵੀ ਬੰਦਾ ਕਿਸੇ ਦੇ ਨਾਲ ਨਹੀਂ ਜਾਏਗਾ, ਨਸ਼ੇ ਵਾਲੇ ਦੇ ਖਿਲਾਫ ਕੋਈ ਸਪੋਰਟ ਨਹੀਂ ਕਰੇਗਾ ਜੀ। ਬਿਨਾਂ ਗੱਲੋਂ ਕਿਸੇ ਨੂੰ ਬਦਨਾਮ ਕਰੋ ਜਾਂ ਕਿਸੇ ਨੂੰ ਧੱਕੇ ਨਾਲ ਪ੍ਰੈਸ਼ਰਾਈਜ਼ ਕਰੋ, ਉਹ ਕੰਮ ਗਲਤ ਹੈ ਨਾ ਜੀ।
ਜਿਵੇਂ ਕਿ ਕੁਝ ਦਿਨ ਪਹਿਲਾਂ ਇੱਕ ਰੇਡ ਪਈ ਸੀ ਅਲਾਵਲਪੁਰ ਦੇ ਵਿੱਚ ਔਰ ਲੋਕਾਂ ਦਾ ਕਹਿਣਾ ਹੈ ਕਿ ਜਿਹੜੇ ਇਹ ਨਸ਼ਾ ਕਰ ਰਹੇ ਨੇ, ਵੇਚ ਰਹੇ ਨੇ, ਉਹਨਾਂ ਦੇ ਉੱਤੇ ਹੱਥ ਨਹੀਂ ਪਾਇਆ ਜਾ ਰਿਹਾ। ਕੀ ਕਹਿਣਾ ਉਸ ਦੇ ਬਾਰੇ?
ਪਹਿਲਾਂ ਤਾਂ ਜੀ ਮੈਂ ਪਹਿਲਾਂ ਐਸਐਸਪੀ ਸਾਹਿਬ, ਐਸਪੀ ਸਾਹਿਬ, ਸਾਰੇ ਜੋ ਪੁਲਿਸ ਪ- ਆਪਣੇ ਹੈਗੇ ਆ ਜੀ ਪਰ ਮੁਲਾਜ਼ਮ, ਆਪਾਂ ਧੰਨਵਾਦੀ ਹਾਂ ਜੀ ਉਹਨਾਂ ਦੇ ਜਿਨ੍ਹਾਂ ਨੇ ਇਹ ਸ਼ਿੱਦਤ ਕੀਤੀ ਹੈ ਜੀ। ਮਤਲਬ ਗੱਲ ਇਹ ਹੈ ਜੀ, ਬਹੁਤ ਵਧੀਆ ਉਪਰਾਲਾ ਪੰਜਾਬ ਪੁਲਿਸ ਦਾ ਜੀ ਇਹ। ਦੂਈ ਗੱਲ ਇਹ ਹੈ ਜੀ, ਜੋ ਕੀਤਾ ਮਤਲਬ ਪੁਲਿਸ ਨੂੰ ਇੱਦਾਂ ਹੀ ਕਾਰਵਾਈ ਚੱਲਦੀ ਰਹੇ ਤੇ ਨਸ਼ੇ ਨੂੰ ਠੱਲ ਪੈ ਸਕਦੀ, ਕੋਈ ਵੱਡੀ ਗੱਲ ਨਹੀਂ ਹੈਗੀ ਜੀ। ਉਸ ਉਸ ਨਾਲ ਕਾਫੀ ਫਰਕ ਵੀ ਪਿਆ ਜੀ, ਜਿਹੜਾ ਕੰਮ ਉਹਦਾ ਰੇਡ ਹੋਈ ਉਹ ਤੋਂ ਕਾਫੀ ਫਰਕ ਵੀ ਪਿਆ ਸ਼ਹਿਰ 'ਚ। ਇੱਦਾਂ ਹੀ ਬਰਕਰਾਰ ਪੰਜਾਬ ਪੁਲਿਸ ਰੱਖੇ, ਅਸੀਂ ਬਹੁਤ ਧੰਨਵਾਦੀ ਹੋਵਾਂਗੇ ਜੀ ਸਾਰੇ ਅਫਸਰਾਂ ਦਾ।
ਇਹ ਤੁਹਾਡੀ ਪਾਰਟੀ ਵੱਲੋਂ ਕਿਆ ਸਮਰਥਨ ਦਿੱਤਾ ਜਾ ਰਿਹਾ ਪੰਜਾਬ ਪੁਲਿਸ ਨੂੰ ਨਸ਼ੇ ਦੇ ਖਿਲਾਫ?
ਹਾਂਜੀ ਹਾਂਜੀ, ਪੂਰਾ ਸਮਰਥਨ ਆ ਕਾਂਗਰਸ ਪਾਰਟੀ ਦਾ। ਸਾਡੇ ਐਮਐਲਏ ਸੁਖਵਿੰਦਰ ਕੋਟਲੀ ਜੀ ਦਾ ਵੀ ਪੂਰਾ ਸਮਰਥਨ ਆ ਜੀ। ਮਤਲਬ ਜਿਹੜਾ ਵੀ ਨਾਂ ਲੈ ਰਿਹਾ, ਇਹ ਤਾਂ ਸਿਆਸੀ ਪੱਧਰ ਲੈ ਰਿਹਾ ਵਾ। ਕਿਸੇ ਦੇ ਨਾਂ ਲੈਣਾ ਸੌਖਾ ਜੀ, ਪ੍ਰੂਫ ਕਰਨਾ ਬੜਾ ਔਖਾ ਵਾ। ਜਾਂ ਤਾਂ ਪ੍ਰੂਫ ਕਰਨ ਫੇਰ ਤਾਂ ਗੱਲ ਹੈ ਜੀ, ਫੇਰ ਅਸੀਂ ਉਹਦੇ ਨਾਲ ਆ ਉਹਨਾਂ ਦੇ। ਅਸੀਂ ਕਿਸੇ ਨਸ਼ੇ ਵਾਲੇ ਦੇ ਖਿਲਾਫ ਇੱਕ ਸੌ ਪਰਸੈਂਟ ਉਹਨਾਂ ਦੇ ਖਿਲਾਫ ਆ ਜੀ ਅਸੀਂ।